ਸਿਆਪਾ ਖਾਨਾ ਜਿਆ, ਜੇ ਮੈਂ ਕੰਮ ਕਰਦੀ ਆ ਤੇ ਇਹਨਾਂ ਕਰ ਨਹੀਂ ਦੇਣਾ, ਜੇ ਨਹੀਂ ਕਰਦੀ ਤੇ ਫਿਰ ਵੀ ਜਾ ਕੇ ਸ਼ਿਕਾਇਤਾਂ ਲਾਉਂਦੀ ਫਿਰਦੀ ਆ। ਨਹੀਂ ਮੈਂ ਕਿਹੜੇ ਖੂਹ 'ਚ ਪੈ ਜਾ ਜਾ ਕੇ, ਮੈਨੂੰ ਇਹ ਦੱਸ ਦੇ। ਤੇਰੇ ਦੁੱਖੋਂ ਨਾ ਮੈਂ ਉਦਾਂ ਹੀ ਮਰ ਮੁੱਕ ਜਾਣਾ ਵਾ।
ਉਹਨਾਂ ਨੂੰ ਥੋੜੀ ਪਤਾ ਵਾ ਵੀ ਹੁਣ ਅਸੀਂ ਸਲਾਹ ਹੀ ਨਹੀਂ ਕੀਤੀ ਅਜੇ। ਉਹ ਤੇ ਕਹਿਣ ਡਏ ਸੀਗੇ ਵੀ ਆਪਾਂ ਕਿਸੇ ਦਿਨ ਆਉਣਾ ਵਾ ਘਰ, ਤੇ ਮੈਂ ਤੇ ਅਜੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਦੱਸੀ ਹੈਗੀ ਵੀ ਚਾਹੇ ਤੁਸੀਂ ਆਇਓ ਜਾਂ ਨਾ ਆਇਓ। ਤੇ ਹੁਣ ਇਹ ਆ ਵੀ ਦਲਜੀਤ ਨਾਲ ਪਹਿਲਾਂ ਗੱਲ ਕਰਾਂਗੇ ਤੇ ਫੇਰ ਹੀ ਉਹਨਾਂ ਨੂੰ ਕਵਾਂਗੇ ਆਉਣ ਵੱਲੋਂ।
ਉਹ ਨਾਲੇ ਭੈਣ, ਅੱਗੇ ਟੈਨਸ਼ਨਾਂ ਨਹੀਂ ਮੁੱਕਣ ਡੀਆਂ, ਹੋਰ ਗੱਲ ਟੈਨਸ਼ਨਾਂ ਪਾ ਦੋ ਮੇਰੇ, ਠੀਕ ਹੈ ਨਾ?
ਦਲਜੀਤ, ਮੈਂ ਸਮਝਦੀ ਆ, ਮੈਂ ਕਿਹੜੀ ਨਿਆਣੀ ਆ ਵੀ ਉਹ ਰਿਸ਼ਤਾ ਬੜਾ ਵਧੀਆ ਵਾ, ਤੇ ਮੈਂ ਇਹ ਚਾਹੁੰਦੀ ਆ ਵੀ ਐਵੇਂ ਮੁੜ ਕੇ ਹੋਰ ਕਿਤੇ ਹੋ ਗਿਆ ਤੇ ਫੇਰ ਪਛਤਾਉਂਦੇ ਰਵਾਂਗੇ।
ਪਤਾ ਨਹੀਂ ਵੀ ਉਹਨੇ ਵਿਚਾਰੇ ਨੇ ਕਿੱਥੋਂ ਨੰਬਰ ਲਿਆ ਵਾ ਤੇ ਕਿੱਥੋਂ ਨਹੀਂ। ਉਹਨੇ ਤੇ ਸਾਡਾ ਹੀ ਫਾਇਦਾ ਸੋਚਿਆ ਵਿਚਾਰੇ ਨੇ। ਫੋਨ ਕਰਕੇ ਪਤਾ ਕੀ ਕਹਿਣ ਡਿਆ ਸੀ ਵੀ ਤੁਹਾਡੀ ਕੁੜੀ ਦਾ ਕੇਸ ਨਿਬੜਿਆ ਵਾ ਕਿ ਨਹੀਂ ਨਿਬੜਿਆ? ਤੇ ਮੈਂ ਕਿਹਾ ਵੀਰ ਜੀ ਅਜੇ ਨਹੀਂ ਨਿਬੜਿਆ। ਤੇ ਕਹਿੰਦਾ ਉਹ ਤੇ ਰਿਸ਼ਤਾ ਕਰਕੇ ਬੈਠੇ ਆ ਦਲਜੀਤ ਦਾ।
ਕਿਸੇ ਦਾ ਵੀ ਡਰ ਹੈਗਾ, ਠੀਕ ਆ ਨਾ? ਜਾਓ ਜਾ ਕੇ ਤੇ ਆਪਣਾ ਕੰਮ ਕਰੋ, ਕੰਮ ਵੱਲ ਧਿਆਨ ਦਿਆ ਕਰੋ। ਬਹੁਤੀਆਂ ਗੱਲਾਂ ਨਹੀਂ ਕਰੀਦੀਆਂ।
ਨਹੀਂ ਮੈਂ ਤੇ ਆਪਣੇ ਕੰਮ ਵੱਲ ਧਿਆਨ ਦਿੱਤਾ ਹੀ ਆ, ਤੂੰ ਆਪਣਾ ਦਿਮਾਗ ਸੈੱਟ ਰੱਖ।